ਲਓ ਵੀਰੇ, ਇਹ ਤਾਂ ਫਰਮਾਇਸ਼ ਸੀਗੀ, ਇਹ 50 ਰੁਪਏ। ਓ ਕੁੜੀਏ ਜਾਗ ਨੀ, ਟੋਲੀ ਛੜਿਆਂ ਦੀ ਆਈ ਆ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਲੈ ਸੁਣ ਕੇ। ਓ ਪਤਨੀ ਪਤੀ ਨੂੰ ਕਹਿੰਦੀ ਪੁੱਤਰ, ਸਮਾਂ ਹੋ ਗਿਆ ਗਿਆ। ਪਤਨੀ ਪਤੀ ਨੂੰ ਕਹਿੰਦੀ ਪੁੱਤਰ, ਓ ਸੂਟ ਲੈ ਦੇ ਨਹੀਂ ਤਾਂ ਕਰ ਦੂੰ ਸੂਤਰ। ਓ ਪਤੀ ਡਰਦੇ ਦਾ ਨਿਕਲਿਆ ਮੂਤਰ। ਆਪ ਤੇ ਖਾਂਦੀ ਦੁੱਧ ਮਲਾਈਆਂ, ਪਤੀ ਨੂੰ ਚਾਹ ਪਿਲਾਈ ਆ, ਬਈ ਹੁਣ ਜਾਗੋ ਆਈ ਆ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਲੈ ਵੀ ਸੁਣ ਕੇ, ਓ ਜਿਵੇਂ ਗੱਡੀ ਵਿੱਚ ਤੇਲ ਨਹੀਂ ਪੈਂਦਾ ਰੇਲ ਗੱਡੀ 'ਚ, ਓ ਜਿਵੇਂ ਗੱਡੀ ਵਿੱਚ ਤੇਲ ਨਹੀਂ ਪੈਂਦਾ, ਓ ਅਮਲੀ ਬਿਨਾਂ ਨਸ਼ੇ ਨਹੀਂ ਰਹਿੰਦਾ। ਓ ਘਰ ਮੁੜਦਾ, ਓ ਡਿੱਗਦਾ ਢਹਿੰਦਾ, ਵੇਚਣ ਨੂੰ ਫਿਰ ਕੁਝ ਨਹੀਂ ਰਹਿੰਦਾ। ਓ ਅੱਜ ਅਮਲੀ ਨੇ, ਓ ਅੱਜ ਅਮਲੀ ਨੇ ਨਸ਼ੇ ਦੀ ਖਾਤਰ ਬੇਬੇ ਗਹਿਣੇ ਪਾਈ ਆ, ਬਈ ਹੁਣ ਜਾਗੋ ਆਈ ਆ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਲੈ ਵੀ ਸੁਣ ਕੇ, ਓ ਤਾਏ ਮੇਰੇ ਦੀ ਸੁਣੋ ਕਹਾਣੀ, ਤਾਏ ਮੇਰੇ ਦੀ, ਓ ਤਾਏ ਮੇਰੇ ਦੀ ਸੁਣੋ ਕਹਾਣੀ। ਉਹਨੇ ਕੀ ਕੀਤਾ? ਸਰਪੰਚ ਸਾਹਿਬ, ਮਿਹਰਬਾਨੀ। ਰਾਣਾ ਸਾਹਿਬ ਜੀ, ਰਾਣਾ ਸਾਹਿਬ ਜੀ, 10 ਰੁਪਏ ਮੇਰਾ ਮਾਣ ਕਰਦੇ ਨੇ, ਸ਼ੁਕਰੀਆ। ਬਈ ਸਿਆਣੇ ਕਹਿੰਦੇ ਆ, ਪੈਸੇ ਜਿੰਨਾ ਮਰਜ਼ੀ ਦਿਓ, ਪੈਸੇ ਜਿੰਨੇ ਮਰਜ਼ੀ ਦਿਓ, ਪੈਸਾ ਤੇ ਕਹਿੰਦੇ ਹੱਥਾਂ ਦੀ ਮੈਲ ਹੈ, ਤੇ ਮੈਲ ਤੁਹਾਡੇ ਗੋਡੇ ਤੁਹਾਡੇ ਬੜੇ ਪੈਸੇ ਜਿੰਨੇ ਮਰਜ਼ੀ ਪੈਸੇ ਸੁਣ ਕੇ ਬਈ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਓ ਤਾਏ ਮੇਰੇ ਦੀ ਸੁਣੋ ਕਹਾਣੀ। ਸ਼ੁਕਰੀਆ ਜੀ, ਮਿਹਰਬਾਨੀ। ਹੋਰ ਦੇ ਪੈਸੇ, ਪੈਸੇ ਦੇ ਦੋ। ਓ ਤਾਏ ਮੇਰੇ ਦੀ ਸੁਣੋ ਕਹਾਣੀ। ਉਹਨੇ ਕੀ ਕੀਤਾ? ਉਹਨੇ ਤਾਈ ਮੇਰੀ ਦੀ ਕਦਰ ਨਾ ਜਾਣੀ, ਯੂਪੀ ਚੋਂ ਲਿਆਇਆ ਇੱਕ ਭਈਆ ਰਾਣੀ। ਓ ਤਾਈ ਮੇਰੀ ਵੀ, ਓ ਤਾਈ ਮੇਰੀ ਵੀ ਗੁੱਸੇ 'ਚ ਆ ਕੇ ਦੂਜਾ ਖਸਮ ਲਿਆਈ ਆ, ਬਈ ਹੁਣ ਜਾਗੋ ਆਈ ਆ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਲੈ ਵੀ ਸੁਣ ਕੇ, ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਸੁਣ ਕੇ ਬਈ। ਓ ਚੌਂਕ 'ਚ ਖੜਾ ਸੀ ਇੱਕ ਸਿਪਾਹੀ, ਉਹਦੇ ਕੋਲ ਕੁੜੀ ਇੱਕ ਭੱਜੀ ਭੱਜੀ ਆਈ, ਆਣ ਕੇ ਉਹਨੂੰ ਕਹਿੰਦੀ ਆ, ਕਹਿੰਦੀ, ਮਗਰ ਲੱਗੇ ਨੇ ਮੁੰਡੇ ਮੇਰੇ, ਇਹਨਾਂ ਕੋਲੋਂ ਮੈਨੂੰ ਬਚਾਈਂ। ਅੱਗੋਂ ਸਿਪਾਹੀ ਕਹਿੰਦਾ, ਕੁੜੀਏ, ਓ ਮੈਂ ਵੀ ਤੇਰੇ, ਓ ਮੈਂ ਵੀ ਤੇਰੇ ਮਗਰ ਹੋਣਾ ਸੀ, ਪਰ ਜੀ ਨੇ ਅੜਚਣ ਪਾਈ ਆ, ਬਈ ਹੁਣ ਜਾਗੋ ਆਈ ਆ। ਚਾਚਾ ਜੀ, 10 ਰੁਪਏ ਮਾਣ ਕਰਦੇ, ਸ਼ੁਕਰੀਆ। ਸੁਣ ਕੇ ਵੀ ਹਾਂ, ਓ ਬੱਚਿਆਂ ਦੀ ਪੈਦਾਵਾਰ ਘੱਟ ਕਰਾ ਲੈ, ਸੁਣ ਕੇ ਭਾਈ, ਓ ਬੱਚਿਆਂ ਦੀ ਪੈਦਾਵਾਰ ਘੱਟ ਕਰਾ ਲੈ, ਥੋੜ੍ਹੀ ਜਿਹੀ ਆਪਣੀ ਸਿਹਤ ਬਣਾ ਲੈ। ਓ ਬੱਚੇ ਘਰ ਵਿੱਚ ਦੋ ਹੀ ਚੰਗੇ, ਪਿੱਛੋਂ ਭਾਵੇਂ ਆਪਰੇਸ਼ਨ ਕਰਾ ਲੈ। ਨਹੀਂ ਤਾਂ ਦੋ ਬੱਚਿਆਂ ਬਾਅਦ, ਨਹੀਂ ਤਾਂ ਦੋ ਬੱਚਿਆਂ ਬਾਅਦ ਰਗੜ ਕੇ ਧਨੀਆ ਗੂੰਦ ਕਤੀਰੇ ਨਾਲ ਖਾ ਲੈ, ਬਈ ਹੁਣ ਜਾਗੋ ਆਈ ਆ। ਓ ਛੜਿਆ ਜਾਗ ਪਈ, ਬਈ ਹੁਣ ਜਾਗੋ ਆਈ ਆ। ਲੈ ਵੀ ਸੁਣ ਕੇ, ਓ ਤੋਤਾ ਤੋਤੀ ਨਾਲ ਚੁੰਝ ਮਿਲਾਵੇ, ਓ ਤੋਤਾ ਤੋਤੀ ਨਾਲ ਚੁੰਝ ਮਿਲਾਵੇ, ਚਿੜਾ ਚਿੜੀ ਤੇ ਮਰਦਾ ਜਾਵੇ। ਸੁਣ ਕੇ ਬਈ, ਤੋਤਾ ਤੋਤੀ ਨਾਲ ਚੁੰਝ ਮਿਲਾਵੇ, ਚਿੜਾ ਚਿੜੀ ਤੇ ਜਾਗੋ ਆਈ ਆ। ਛੜਿਆ ਜਾਗ ਪਈ, ਬਈ ਹੁਣ ਜਾਗੋ।
ਛੜੇ ਮਰਵਾ ਦੇ, ਓ ਘਰ ਘਰ ਦੇ ਵਿੱਚ ਫੁੱਟ ਪਵਾ ਦੇ। ਓਏ ਮੁੜ ਮੁੜ ਕੇ ਨਹੀਂ ਜੰਮਣਾ ਢੱਕਣਾ, ਮਸਾਂ ਇਹ ਜ਼ਿੰਦਗੀ ਥਿਆਈ ਆ ਬਈ ਹੁਣ ਜਾਗੋ ਆਈ ਆ, ਤਾੜੀ ਬਈ ਤਾੜੀ। ਓ ਚੜ੍ਹਿਆ ਜਾਗ ਪਈ ਬਈ ਹੁਣ ਜਾਗੋ ਆਈ ਆ, ਓ ਜਾਗੋ ਆਈ ਆ, ਜਾਗੋ ਆਈ ਆ, ਜਾਗੋ ਆਈ ਆ, ਜਾਗੋ ਆਈ। ਹਾਂ, ਇਹ ਸੀ ਫਿਰ ਜਾਗੋ। ਗਲ ਇਹ ਵੀ ਬੜਾ ਮਜ਼ਾ ਆ ਰਿਹਾ। ਅਜ ਵੀਰ ਦਾ ਵਿਆਹ ਹੈ। ਵਿਆਹ ਸਭ ਦੇ ਹੋ ਜਾਂਦੇ, ਐਸੀ ਗੱਲ ਨਹੀਂ। ਮੈਨੂੰ ਯਾਦ ਆ, ਵਿਆਹ ਮੇਰਾ ਹੋ ਗਿਆ, ਮੇਰਾ ਵਿਆਹ ਹੋ ਗਿਆ ਤੇ ਮੇਰੀ ਘਰ ਵਾਲੀ ਆ ਗਈ। ਜਦੋਂ ਮੇਰੀ ਘਰ ਵਾਲੀ ਮੈਨੂੰ ਕਹਿੰਦੀ, "ਢੱਕਣ ਜੀ।" ਮੈਂ ਕਿਹਾ, "ਹਾਂ, ਦੱਸੋ ਜੀ, ਕੀ ਗੱਲ ਹੈ?" ਮੈਨੂੰ ਕਹਿੰਦੀ, "ਮੈਨੂੰ ਫਿਲਮ ਵਿਖਾ ਕੇ ਲਿਆਓ।" ਮੈਂ ਕਿਹਾ, "ਚਲੋ ਜੀ, ਵੇਖ ਆਉਂਦੇ ਆਂ।" ਲਓ ਜੀ, ਮੈਂ ਤੇ ਮੇਰੀ ਘਰ ਵਾਲੀ ਅਸੀਂ ਚੱਲ ਗਏ ਵੇਖਣ ਵਾਸਤੇ ਫਿਲਮ। ਜਦੋਂ ਗਏ ਫਿਲਮ ਵੇਖਣ, ਉਹ 'ਚ ਇੱਕ ਸੀਨ ਆਇਆ, ਅਮਿਤਾਭ ਬੱਚਨ ਲੰਮਾ ਪਿਆ ਹੁੰਦਾ ਹੈ। ਹੇਮਾ ਕਹਿੰਦਾ, "ਹੇਮਾ।" ਉਹ ਕਹਿੰਦੀ, "ਹਾਂ।" ਕਹਿੰਦਾ, "ਆ ਜਾ।" ਉਹ ਕਹਿੰਦੀ, "ਆ ਗਈ।" ਕਹਿੰਦਾ, "ਮੇਰੇ ਕੋਲ ਬਹਿ ਜਾ।" ਕਹਿੰਦੀ, "ਬਹਿ ਗਈ।" ਕਹਿੰਦਾ, "ਐਂ ਕਰ ਹੇਮਾ, ਮੇਰੀਆਂ ਅੱਖਾਂ 'ਚ ਅੱਖਾਂ ਪਾ।" ਹੇਮਾ ਕਹਿੰਦੀ, "ਜੀ, ਪਾ ਤੀਆਂ।" ਕਹਿੰਦਾ, "ਦੇਖ ਹੇਮਾ, मेरी आंखों में क्या है?" ਉਹ ਕਹਿੰਦੀ, "तुम्हारी आंखों में, तुम्हारी आंखों में हिमालय पहाड़ की चोटियां, ਹਰਿਆਲੀਆਂ, ਗੁਲਾਬ ਦੇ ਫੁੱਲ।" ਮੈਂ ਕਿਹਾ, "ਘਰ ਵਾਲੀ ਹੈ?" ਕਹਿੰਦੀ, "ਹਾਂ।" ਮੈਂ ਕਿਹਾ, "ਸੀਨ ਯਾਦ ਕਰ ਲੈ, ਘਰੇ ਜਾ ਕੇ ਕਰਾਂਗੇ।" ਕਹਿੰਦੀ, "ਚੰਗਾ ਜੀ।" ਮੈਂ ਸ਼ਾਮ ਨੂੰ ਘਰੇ, ਮੈਂ ਨਹਾ ਧੋ ਕੇ ਲੰਮਾ ਪੈ ਗਿਆ। ਮੈਂ ਕਿਹਾ, "ਘਰ ਵਾਲੀ ਹੈ?" ਕਹਿੰਦੀ, "ਹਾਂ।" ਮੈਂ ਕਿਹਾ, "ਆ ਜਾ।" ਕਹਿੰਦੀ, "ਆ ਗਈ।" ਮੈਂ ਕਿਹਾ, "ਮੇਰੇ ਕੋਲ ਬਹਿ ਜਾ।" ਕਹਿੰਦੀ, "ਬਹਿ ਗਈ।" ਮੈਂ ਕਿਹਾ, "ਹੁਣ ਤੂੰ ਮੇਰੀਆਂ ਅੱਖਾਂ 'ਚ ਅੱਖਾਂ ਪਾ।" ਕਹਿੰਦੀ, "ਜੀ, ਪਾ ਤੀਆਂ।" ਮੈਂ ਕਿਹਾ, "ਦੱਸ ਹੁਣ ਮੇਰੀਆਂ ਅੱਖਾਂ 'ਚ ਕੀ ਹੈ?" "ਤੁਹਾਡੀਆਂ ਅੱਖਾਂ 'ਚ?" ਮੈਂ ਕਿਹਾ, "ਹਾਂ।" ਮੈਂ ਕਿਹਾ, "ਮੇਰੀਆਂ ਅੱਖਾਂ 'ਚ ਕੀ ਹੈ?" ਮੈਨੂੰ ਕਹਿੰਦੀ, "ਤੁਹਾਡੀਆਂ ਅੱਖਾਂ ਵਿੱਚ ਨਾ, ਤੁਹਾਡੀਆਂ ਅੱਖਾਂ 'ਚ ਗਿੱਟ ਹੈ।" ਮੈਂ ਕਿਹਾ, "ਫਿੱਟੇ ਮੂੰਹ ਤੇਰਾ, ਬੇਇੱਜ਼ਤੀ ਕਰ ਤੀ ਉਹਨੇ ਮੇਰੀ ਪੰਜਾਬੀ 'ਚ।" ਆ ਤੁਮ ਜੀ। ਹਾਂ ਜੀ, ਰੈਡੀ, 1, 2, 3। ਹਾਂ, ਸਰਪੰਚ ਸਾਹਿਬ ਸੁਣ ਗਏ, ਤੁਸੀਂ ਸੁਣੋ ਮਾੜਾ ਧਿਆਨ ਨਾਲ। ਹਾਂ। ਉਹ ਜੋੜੀ ਜਦੋਂ ਚੁਬਾਰੇ ਚੜ੍ਹਦੀ, ਉਹ ਜੋੜੀ ਜਦੋਂ ਚੁਬਾਰੇ ਚੜ੍ਹਦੀ, ਉੱਤੇ ਹੇਰਾ ਫੇਰੀ ਕਰਦੀ। ਉਹ ਜੋੜੀ ਜਦੋਂ ਚੁਬਾਰੇ ਚੜ੍ਹਦੀ, ਉੱਤੇ ਹੇਰਾ ਫੇਰੀ ਕਰਦੀ, ਗੱਲਾਂ ਕਰੇ ਪਿਆਰ ਦੀਆਂ, ਬਾਪੂ ਸਿਫਤਾਂ ਕਰਦਾ ਬੇਬੇ ਦੀ ਸਲਵਾਰ ਦੀਆਂ। ਸਰਪੰਚ ਸਾਹਿਬ ਸੁਣ ਕੇ ਮਾੜਾ ਜਿਹਾ। ਉਹ ਜੋੜੀ ਜਦੋਂ ਚੁਬਾਰੇ ਚੜ੍ਹਦੀ, ਉੱਤੇ ਹੇਰਾ ਫੇਰੀ ਕਰਦੀ, ਗੱਲਾਂ ਕਰੇ ਪਿਆਰ ਦੀਆਂ, ਬਾਪੂ ਸਿਫਤਾਂ ਕਰਦਾ ਬੇਬੇ ਦੀ ਸਲਵਾਰ ਦੀਆਂ। ਉਹ ਨੀ ਮੈਂ ਪੁੱਤ ਕੁੜੀ ਦਾ ਕੱਲਾ, ਨੀ ਮੈਂ ਪੁੱਤ ਕੁੜੀ ਦਾ ਕੱਲਾ, ਮਸਾਂ ਜੰਮਿਆ ਮਾਰ ਕੇ ਹੱਲਾ। ਉਹ ਨੀ ਮੈਂ ਪੁੱਤ ਕੁੜੀ ਦਾ ਕੱਲਾ, ਮਸਾਂ ਜੰਮਿਆ ਮਾਰ ਕੇ ਹੱਲਾ। ਜੰਮਦਿਆਂ ਲਾਇਆ ਦਾਈ ਦਾ ਛੱਲਾ, ਮੈਨੂੰ ਕਹਿੰਦੇ ਝੱਲ ਵੇ ਲੱਲਾ, ਨੀ ਕੋਈ ਖਾ ਕੇ ਮਰ ਜੂਗਾ, ਦਰਸ਼ਨ ਕਰਕੇ ਤੇਰੇ ਮੈਂ ਭਾਂਡੇ ਵਿੱਚ ਵੜ ਜੂਗਾ। ਇਸ ਤਰ੍ਹਾਂ ਗੀਤ ਲਓ। ਯਾਰ, ਉਹ ਆਈਟਮ ਨਾ ਮੈਂ ਬਹੁਤ ਪੁਰਾਣੀ ਗਾਉਂਦਾ ਸੀ ਬਾਈ।